ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ ਉਹਨੇ, ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। 20 25 25 ਲੱਖ ਪਲੱਸ ਮੈਂ ਦੇ ਚੁੱਕੀ ਹਾਂ।
ਵਿਆਹ ਕਰਨ ਲਈ ਸੁਰਖ ਲਾਲ ਜੋੜੇ 'ਚ ਸਜੀ ਸੀ ਦੁਲਹਨ। ਪੈਲਸ 'ਚ ਪੂਰਾ ਪਰਿਵਾਰ ਕਰ ਰਿਹਾ ਸੀ ਦੂਲ੍ਹੇ ਦਾ ਇੰਤਜ਼ਾਰ, ਪਰ ਲਾੜਾ ਬਰਾਤ ਲੈ ਕੇ ਪਹੁੰਚਿਆ ਹੀ ਨਹੀਂ। ਲਾੜੀ ਦਾ ਪਰਿਵਾਰ, ਰਿਸ਼ਤੇਦਾਰ, ਦੋਸਤ ਮਿੱਤਰ ਹਰ ਕੋਈ ਤੜਕੇ ਤੋਂ ਹੀ ਪੂਰੀਆਂ ਤਿਆਰੀਆਂ ਕਰੀ ਬੈਠੇ ਸੀ। ਬਕਾਇਦਾ ਬਰਾਤ ਦੇ ਸਵਾਗਤ ਲਈ ਪੈਲਸ ਬੁੱਕ ਕੀਤਾ ਗਿਆ, ਪਰ ਐਨ ਮੌਕੇ ਤੇ ਲਾੜਾ ਮੁੱਕਰ ਗਿਆ। ਤੇ ਬਰਨਾਲਾ ਦੇ ਪਿੰਡ ਠੀਕਰੀਵਾਲ ਦੇ ਰਹਿਣ ਵਾਲੇ ਲਖਵੀਰ ਸਿੰਘ ਦਾ ਨਵਾਂ ਸ਼ਹਿਰ ਦੇ ਪਿੰਡ ਸੜੋਆ ਦੀ ਜਸਵੀਰ ਕੌਰ ਨਾਲ ਵਿਆਹ ਹੋਣਾ ਸੀ। ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਸੀ, ਪਰ ਲਾੜੀ ਜਸਵੀਰ ਕੌਰ ਦਾ ਇਲਜ਼ਾਮ ਹੈ ਕਿ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ। ਬਰਾਤ ਤੋਂ 2 ਦਿਨ ਪਹਿਲਾਂ ਦੋਵਾਂ ਪਰਿਵਾਰਾਂ ਵਿੱਚ ਝਗੜਾ ਸ਼ੁਰੂ ਹੋਇਆ, ਜਦੋਂ ਲਖਵੀਰ ਸਿੰਘ ਨੇ ਲਾੜੀ ਨੂੰ ਫੋਨ ਕਰਕੇ ਕਿਹਾ ਕਿ ਉਸ ਦੀ ਮਾਂ ਵਿਆਹ ਲਈ ਰਾਜੀ ਨਹੀਂ ਹੈ ਅਤੇ ਇੰਨਾ ਕਹਿ ਕੇ ਉਸਨੇ ਫੋਨ ਬੰਦ ਕਰ ਲਏ। ਅਤੇ ਜਦੋਂ ਲਾੜੀ ਦਾ ਪਰਿਵਾਰ ਇਸ ਮਾਮਲੇ ਨੂੰ ਸੁਲਝਾਉਣ ਲਈ ਲਾੜੇ ਦੇ ਘਰ ਗਿਆ ਤਾਂ ਇਲਜ਼ਾਮ ਲੱਗੇ ਕਿ ਲਾੜੇ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ।
ਅਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ। ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ ਉਹਨੇ, ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ। ਫਿਰ ਅਸੀਂ ਜਦੋਂ ਉਹਨਾਂ ਦੇ ਘਰ ਗਏ ਹਾਂ ਅਤੇ ਉਹਨਾਂ ਦੀ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ, ਮੇਰੇ ਬ੍ਰਦਰ ਆ ਭਾਅ ਜੀ, ਅਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਅਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ। ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਅੰਦਰ ਬਹਿ ਕੇ ਅੰਦਰ ਫੋਨ ਫਾਨ ਕੀਤੇ ਆ ਅਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ।
ਇਹ ਕਬ ਦੀ ਗੱਲ ਹੈ?
ਇਹ 10 ਤਰੀਕ ਦੀ, 10 ਤਰੀਕ ਸਵੇਰੇ 8 ਵਜੇ ਦੀ। ਉਹਨਾਂ ਨੇ ਤਾਂ ਮੁਹੱਲੇ ਵਾਲਿਆਂ ਨੂੰ ਸੱਦਿਆ ਅਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਗਏ ਇਕੱਠੇ, ਪਹਿਲਾਂ ਤਾਂ ਉਹ ਬੈਠੇ ਰਹੇ, ਕਿਸੇ ਨੇ ਕੁਛ ਨਹੀਂ ਬੋਲਿਆ। ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ, ਵੀ ਮੇਰਾ ਕੋਈ ਤਾਲੁਕ ਨਹੀਂ ਆ। ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿ ਰਿਹਾ, ਮੇਰਾ ਫੋਨ ਚੱਕੇ, ਇੱਕ ਵਾਰੀ ਗੱਲ ਕਵੇ, ਸਾਰਾ ਕੁਛ ਹੋਇਆ, ਉਹਨੇ ਸਾਰੀ ਗੱਲ ਹੋਈ ਆ, ਵੀ ਉਹ ਕਿੱਦਾਂ ਮੁੱਕਰ ਸਕਦਾ ਤੁਸੀਂ।
ਇਹ ਰਿਸ਼ਤਾ ਕਿਵੇਂ ਹੋਇਆ ਤੁਹਾਡਾ?
ਰਿਸ਼ਤਾ ਮਤਲਬ ਉਹ ਖੁਦ ਉਹਨੇ ਸਾਰਾ ਤੈਅ ਕਰਵਾਇਆ ਸੀ, ਦੋਨਾਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ।
ਕੋਈ ਲਵ ਮੈਰਿਜ ਵੀ ਸੀ ਤੁਹਾਡੀ?
ਹਾਂਜੀ, ਲਵ ਮੈਰਿਜ ਸੀਗੀ, ਪਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਸੀ।
ਕਿੰਨੇ ਸਾਲ ਤੁਸੀਂ ਰਿਲੇਸ਼ਨ ਚ ਰਹੇ ਉਹਨਾਂ ਦੇ ਨਾਲ?
3 ਸਾਲ ਦੇ ਵਿੱਚ।
ਥੋੜੀ ਜਾਣ ਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ?
ਜਾਣ ਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ, ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ। ਫਿਰ ਔਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈਬਸਾਈਟ 'ਤੇ, ਉਹਦੇ 'ਤੇ ਮੈਂ ਕੰਮ ਕਰਦੀ ਸੀਗੀ, ਮੇਰੀ ਏਜੰਸੀ ਸੀਗੀ ਖੁਦ ਦੀ, ਉਹ ਨਾਲ ਹੀ ਜਿੱਦਾਂ ਕੰਮ ਕਰਦੇ ਸੀਗੇ, ਕਾਫੀ ਟਾਈਮ ਕੰਮ ਕੀਤਾ ਸੀ। ਅਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ, ਉਹਨੇ ਲਾਸਟ ਦਸੰਬਰ ਮੰਥ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 'ਚ ਜੱਸ ਵੀ ਆਪਾਂ ਮੈਰਿਜ ਕਰਵਾ ਲੈਂਦੇ, ਕੋਰਟ ਮੈਰਿਜ ਕਰਵਾਉਂਦੇ ਹਾਂ। ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਕੋਰਟ ਮੈਰਿਜ ਨਹੀਂ ਕਰਾਉਣੀ, ਵਿਆਹ ਕਰਾਉਣਾ ਵਾ, ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ।
ਕਾਰਨ ਕੀ ਰਹੇ ਕਿ ਜੇ ਅੱਜ ਨਹੀਂ ਆਇਆ ਉਹ? ਤੁਸੀਂ ਇੰਤਜ਼ਾਰ ਕਰਿਓ ਪੈਲੇਸ 'ਚ।
ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ, ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ। ਪਰ ਉਹਦੀ ਮੰਮੀ ਫੈਮਿਲੀ ਇਹ ਗੱਲ ਬੋਲ ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ, ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ। ਉਹ ਇੱਦਾਂ ਕਹੀ ਜਾਂਦੇ। ਜਦ ਅਸੀਂ ਕਿਹਾ ਸਾਡੇ ਸਾਹਮਣੇ ਗੱਲ ਕਰੋ, ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ, ਅਤੇ ਉਹਨਾਂ ਨੇ ਕੋਈ ਵੀ ਇੱਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ। ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ, ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਅਤੇ ਇੱਕ ਉਹਨਾਂ ਦੀ ਭਾਬੀ ਸੀਗੀ, ਅਤੇ ਉਹਨਾਂ ਚਾਰਾਂ ਨੇ ਹੈ ਨਾ ਇੱਦਾਂ ਹੱਥ ਕੁੱਟਮਾਰ ਕਰਨ ਲੱਗ ਗਿਆ। ਉਹਨਾਂ ਨੇ ਮੰਮੀ 'ਤੇ ਵੀ ਹੱਥ ਚੱਕਿਆ, ਮੇਰੇ ਵੀ ਹੱਥ ਚੱਕਿਆ, ਮੇਰੇ ਪੈਰ 'ਤੇ ਸੱਟ ਲੱਗੀ। ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ, ਉਹਦੇ ਨਾਲ ਉਹਨਾਂ ਨੇ ਪੈਰ 'ਤੇ ਮਾਰੀਆਂ, ਬਾਹਾਂ 'ਤੇ ਮਾਰੀਆਂ।
ਅੱਜ ਕੋਈ ਗੱਲਬਾਤ ਹੋਈ ਹੈ ਫੋਨ 'ਤੇ?
ਨਹੀਂ, ਅੱਜ ਕੋਈ ਗੱਲ ਨਹੀਂ ਹੋਈ, ਉਹਨੇ ਫੋਨ ਹੀ ਬੰਦ ਕੀਤੇ ਹੋਏ, ਕੋਈ ਫੋਨ ਨਹੀਂ ਚੱਕਦੇ ਪਏ।
ਕੋਈ ਪਰਿਵਾਰ ਉਹਨਾਂ ਦੇ ਕੋਈ ਡੈਡੀ ਜਾਂ ਬ੍ਰਦਰ, ਕੋਈ ਮਾਸੀ, ਕੋਈ?
ਕੋਈ ਨਹੀਂ ਫੋਨ ਚੱਕਦਾ, ਕੋਈ ਵੀ ਨਹੀਂ ਫੋਨ ਚੱਕਦਾ ਪਿਆ ਵਾ। ਸਾਰਿਆਂ ਨੇ ਨੰਬਰ ਬਲੋਕ ਕੀਤੇ ਹੋਏ ਆ, ਨੰਬਰ ਚੱਕਣ ਹੀ ਨਹੀਂ ਰਹੇ ਆ।
ਲਾੜੀ ਮੁਤਾਬਕ ਉਸ ਦਾ ਲਾੜੇ ਨਾਲ 3 ਸਾਲ ਤੋਂ ਰਿਲੇਸ਼ਨ ਚੱਲਦਾ ਸੀ, ਜਿਸ ਕਾਰਨ ਲਾੜੇ ਨੇ ਉਸ ਨੂੰ ਜਾਲ 'ਚ ਫਸਾ ਕੇ ਉਸ ਤੋਂ 20 ਤੋਂ 25 ਲੱਖ ਰੁਪਏ ਠੱਗ ਲਏ, ਜਿਸ ਦੇ ਉਸ ਕੋਲ ਬਕਾਇਦਾ ਪ੍ਰੂਫ ਵੀ ਨੇ। ਉਹਨਾਂ ਇਲਜ਼ਾਮ ਲਗਾਇਆ ਕਿ ਬਰਨਾਲਾ ਪੁਲਿਸ ਨੇ ਉਹਨਾਂ ਨੂੰ ਵਿਆਹ ਦੀਆਂ ਤਿਆਰੀਆਂ ਕਰਨ ਲਈ ਕਿਹਾ ਸੀ ਅਤੇ ਉਹਨਾਂ ਦੇ ਭਰੋਸੇ ਹੀ ਉਹ ਅੱਜ ਪੈਲਸ 'ਚ ਆਏ ਸੀ, ਪਰ ਇਸ ਦੇ ਬਾਵਜੂਦ ਵੀ ਨਾ ਬਰਾਤ ਆਈ ਅਤੇ ਨਾ ਹੀ ਬਰਨਾਲਾ ਪੁਲਿਸ।
ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ?
ਬਸ ਇਹੀ ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ। 3 ਸਾਲ ਹੋ ਗਏ ਆ, ਉਹ ਮਤਲਬ ਉਹਨਾਂ ਦੀ ਫੈਮਿਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਛ ਹੋਇਆ ਨਹੀਂ ਆ, ਵੀ ਇੱਦਾਂ ਕੁਛ।
ਹੁਣ ਤੁਸੀਂ ਆਪਣੇ ਏਰੀਆ 'ਚ ਕੋਈ ਕੰਪਲੇਨ ਕੀਤੀ ਪੁਲਿਸ ਵਾਲਿਆਂ ਨੂੰ ਇੱਥੇ ਕੋਈ?
ਅਸੀਂ ਇੱਥੇ ਨਵਾਂਸ਼ਹਿਰ SSP ਕੋਲ ਕੰਪਲੇਂਟ ਕੀਤੀ ਆ ਕੱਲ੍ਹ।
ਕੱਲ ਕਰਤੇ ਹੋ ਤੁਸੀਂ?
ਹਾਂਜੀ, ਕੱਲ੍ਹ ਕੀਤੀ ਆ।
ਹੁਣ ਕੋਈ ਫੋਨ, ਤੁਹਾਨੂੰ ਕੋਈ ਫੋਨ ਆਇਆ ਪੁਲਿਸ ਵਾਲੇ ਦੇ ਕਿਸੇ ਦਾ?
ਸਾਨੂੰ ਕਿਸੇ ਦਾ ਨਹੀਂ ਆਇਆ। ਇੱਕ 112 ਨੰਬਰ 'ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਅਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ। ਉਹਨਾਂ ਨੇ ਫਿਰ ਬਰਨਾਲੇ ਤੋਂ SHO ਤੋਂ ਕਰਵਾਇਆ ਸੀ। SHO ਨੂੰ ਮੈਂ ਸਾਰੀ ਗੱਲ ਫਿਰ ਦੱਸੀ ਆ ਅਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਕੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਛ ਨਹੀਂ ਬੋਲੇ ਹੈਗੇ, ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ 'ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ, ਜਦ ਕਿ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ 'ਤੇ ਬੰਦੇ ਖੜ੍ਹੇ ਸੀ ਉਹਨਾਂ ਨੂੰ ਵੀ ਦਿਖਾਈ ਆ।
ਹੂੰ
ਅਤੇ ਉਹ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ। ਮੈਂ ਕਿਹਾ ਫਿਰ ਤਾਂ ਉਹ ਪੈਸੇ ਖਾ ਗਿਆ ਹੋਊਗਾ ਉਹਨਾਂ ਕੋਲ ਵੀ ਜਿਹੜੀ ਉਹਨੇ ਵੀਡੀਓ ਡਿਲੀਟ ਕਰ ਦਿੱਤੀ ਆ, ਅਤੇ ਵੀ ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਆ। ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਆ ਉੱਥੇ ਵੀ ਇੱਕ ਬੰਦੇ ਨੇ ਉੱਥੇ ਪਹਿਚਾਣ ਕੀਤੀ ਆ ਵੀ ਕਹਿੰਦੇ ਲਖਵੀਰ ਸਿੰਘ, ਤੁਸੀਂ ਫੋਟੋ ਦਿਖਾਈਓ। ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਅਤੇ ਮੁੰਡੇ ਦੇ ਘਰਦਿਆਂ ਦੀ, ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਵਾਂ, ਮੈਂ ਠੀਕਰੀਵਾਲ ਤੋਂ ਹੀ ਹਾਂ, ਅਤੇ ਉਹਨੇ ਇਹ ਗੱਲ ਬੋਲੀ ਆ।
ਹੂੰ
ਫਿਰ ਬਾਅਦ ਵਿੱਚ ਕਹਿੰਦਾ ਨਹੀਂ, ਕਹਿੰਦਾ ਜਾਣ ਪਛਾਣ ਤਾਂ ਨਹੀਂ, ਵੈਸੇ ਮੈਂ ਠੀਕਰੀਵਾਲ ਤੋਂ ਹਾਂ, ਪਰ ਕਹਿੰਦਾ ਮੈਨੂੰ ਪਤਾ ਨਹੀਂ ਆ। ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਵੀ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਉਣਾ। ਜਦੋਂ ਅਸੀਂ ਸਵੇਰੇ ਗਏ, ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱਠੇ ਕੀਤੇ ਹੋਏ ਸੀਗੇ।
ਹੁਣ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ? ਹੁਣ ਕੋਈ ਫੋਟੋ ਹੈਗਾ ਮੁੰਡੇ ਦਾ ਤੁਹਾਡੇ ਕੋਲ?
ਸਰ ਹਾਂਜੀ, ਫੋਟੋ ਵੀਡੀਓ ਸਭ ਕੁਛ ਹੈਗਾ ਮੇਰੇ ਕੋਲ।
ਫੋਟੋ ਵੀ ਆ, ਪੈਸਾ ਵੀ ਬਹੁਤ ਖਾਧਾ।
ਹਾਂਜੀ, ਫੋਟੋ ਵੀ ਵੀਡੀਓ ਵਾ, ਜਿਹੜੇ ਪੈਸੇ ਟ੍ਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿਹੜੇ
ਨਹੀਂ, ਟ੍ਰਾਂਜੈਕਸ਼ਨ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ?
ਹਾਂਜੀ, ਜਿੱਦਾਂ ਹੀ ਪੈਸੇ ਮਤਲਬ ਮੈਂ ਔਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ 'ਤੇ, ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀਗੀ।
ਕਿੰਨੇ ਪੈਸੇ ਦੇ ਚੁੱਕੇ ਤੁਸੀਂ ਮੁੰਡੇ ਨੂੰ?
ਹਾਂਜੀ।
ਕਿੰਨੇ ਕੁ ਪੈਸੇ ਦੇ ਚੁੱਕੇ ਤੁਸੀਂ?
ਮਤਲਬ ਉਹਨੂੰ 20 ਪਲੱਸ ਹੀ ਦੇ ਚੁੱਕੀ ਹਾਂ।
20 ਕੀ 20,000?
20 25, 25 ਲੱਖ ਪਲੱਸ ਮੈਂ ਦੇ ਚੁੱਕੀ ਹਾਂ।
20 25 ਲੱਖ?
ਹਾਂਜੀ, ਸ਼ੇਅਰ ਚੈਟ 'ਤੇ ਜਿੱਦਾਂ ਏਜੰਸੀ ਚੱਲਦੀ, ਮੰਥਲੀ ਉਹਦੀ ਪੇਮੈਂਟ 7 ਲੱਖ ਆਉਂਦੀ ਹੈ, 6 ਲੱਖ ਆਉਂਦੀ ਹੈ, 5 ਲੱਖ ਵੀ ਆਉਂਦੀ ਆ। ਉਹਦੀ ਟ੍ਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ, ਕਿਉਂਕਿ ਉਹਨਾਂ ਨੇ ਇਹ ਚਲਾਕੀ ਕੀਤੀ ਆ ਵੀ ਜਿਹੜੀ ਸ਼ੇਅਰ ਚੈਟ 'ਤੇ ਜਿੱਦਾਂ ਪ੍ਰੂਫ ਲਾਏ ਸੀ, ਉਹਨੇ ਆਪਣੇ ਨਹੀਂ ਲਾਏ, ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਏ ਸੀਗੇ। ਜਿੰਨੀ ਵੀ ਪੇਮੈਂਟ ਆਉਂਦੀ ਸੀ, ਇੱਕ ਵਾਰੀ 7 ਲੱਖ ਆਈ ਆ, 8 ਲੱਖ ਆਈ ਆ, 9 ਲੱਖ ਵੀ ਆਈ ਆ ਇੱਥੇ ਤੱਕ।
ਟ੍ਰਾਂਜੈਕਸ਼ਨ ਬੈਂਕ ਰਾਹੀਂ ਪੈਸੇ ਭੇਜੇ ਤੁਸੀਂ?
ਬੈਂਕ ਰਾਹੀਂ ਪੈਸੇ ਆਉਂਦੇ ਸੀਗੇ ਉਹ। ਅਤੇ ਜਿੱਦਾਂ ਔਨਲਾਈਨ ਪੇਮੈਂਟ ਮੈਂ ਇਹਨੂੰ ਕਰਦੀ ਸੀ, ਇਹਨੇ ਬੋਲਿਆ ਸੀ ਮੈਨੂੰ ਬਲੱਡ ਕੈਂਸਰ ਆ, ਮੈਨੂੰ ਬਲੱਡ ਚੜ੍ਹਨਾ ਵਾ।
ਝੂਠ ਸਰ।
ਹਾਂ, ਝੂਠ ਬੋਲਿਆ, ਇਹ ਸੱਚ ਨਹੀਂ। ਉਹਦੇ ਘਰ ਦੇ ਕਹਿੰਦੇ ਉਹਨੂੰ ਬਲੱਡ ਹੈ ਹੀ ਨਹੀਂ ਹੈਗਾ, ਅਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ, ਮੇਰੇ ਬਲੱਡ ਚੜ੍ਹਨਾ ਵਾ, ਇੰਜੈਕਸ਼ਨ ਲੱਗਣਾ, ਮੇਰੇ ਪੇਨ ਹੁੰਦੀ ਆ, ਮੈਨੂੰ ਇੰਨੇ ਪੈਸੇ ਪਾ ਦੇ, ਮੈਂ ਹੋਸਪਿਟਲ ਆ। ਉਹਨੇ ਹਾਂਜੀ, 10-10 ਦਿਨ ਹੋਸਪਿਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ 40,000, 60,000, 80,000 ਇੱਦਾਂ ਪਵਾਉਂਦਾ ਸੀ।
ਇਮੋਸ਼ਨਲ ਬਲੈਕਮੇਲ ਕੀਤਾ ਹੈ।
ਮੇਰੇ ਕੋਲ ਸਾਰੇ ਪ੍ਰੂਫ ਪਏ ਆ।
ਉਧਰ ਲਾੜੀ ਦੇ ਮਾਪਿਆਂ ਨੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਲਾੜੀ ਦੀ ਮਾਤਾ ਨੇ ਕਿਹਾ ਹੈ ਕਿ ਉਹਨਾਂ ਨੂੰ ਪੈਸਿਆਂ ਦੇ ਲੈਣ ਦੇਣ ਦਾ ਕੋਈ ਵੀ ਇਲਮ ਨਹੀਂ ਸੀ, ਪਰ ਉਹਨਾਂ ਨਾਲ ਜੋ ਵੀ ਹੋਇਆ ਇਸ ਲਈ ਉਹ ਲਾੜੀ ਦੇ ਪਰਿਵਾਰ ਤੇ ਕਾਰਵਾਈ ਦੀ ਮੰਗ ਕਰਦੇ ਨੇ।
ਮੈਂ ਇਹ ਚਾਹੁੰਦੀ ਹਾਂ ਵੀ ਉਹਨਾਂ ਨੂੰ ਜਿੱਦਾਂ ਸਾਡੀ ਗੁੱਡੀ ਛੱਡੀ ਆ ਨਾ, ਇੱਦਾਂ ਹੀ ਉਹਨਾਂ ਨਾਲ ਹੋਵੇ।
ਕਿੱਦਾਂ ਤੋਂ ਹੋਵੇ ਮਤਲਬ?
ਮਤਲਬ ਜੋ
ਇਹ
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਮੈਨੂੰ ਕੁੱਟਮਾਰ ਕੀਤਾ ਆ, ਬਹੁਤ ਕੁਛ ਕੀਤਾ, ਉੱਦਾਂ ਹੀ ਅਸੀਂ ਕਰਨਾ ਚਾਹੁੰਦੇ ਹਾਂ ਉਹਨਾਂ ਨਾਲ।
ਉੱਥੇ ਤੁਹਾਨੂੰ ਹਿਸਾਬ ਮਿਲਿਆ ਨਹੀਂ?
ਨਹੀਂ ਸਰ।
ਨਹੀਂ ਮਿਲਿਆ ਸਾਨੂੰ।
ਤਾਂ ਹੁਣ ਤੁਸੀਂ ਨਵਾਂ ਸੱਚ ਕੀ ਕਰੋਗੇ? ਕੰਪਲੇਨ ਕਰੋਗੇ ਪੁਲਿਸ ਨੂੰ? ਕੀਤਾ ਹੈ ਕਿ ਨਹੀਂ?
ਹਾਂਜੀ, ਕੀਤੀ ਆ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ।
ਇਨਸਾਫ ਕਰਾਂਗੇ।
ਪਰ ਸਰ ਕਹੀ ਜਾਂਦੇ ਸਾਰੇ।
ਇੱਕ ਇੱਕ ਮਿੰਟ, ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨ ਸੀਗਾ? ਤੁਹਾਨੂੰ ਪਤਾ ਹੈ? ਤੁਸੀਂ ਜਾਣਦੇ ਸੀ ਇਹਨਾਂ ਨੂੰ, ਪਹਿਚਾਣਦੇ ਸੀ?
ਮੈਨੂੰ ਬਾਅਦ 'ਚ ਸਰ ਪਤਾ ਲੱਗਿਆ ਜਿੱਦਣ ਵਿਆਹ ਦੀ ਗੱਲ ਕਰਾਈ ਆ।
ਅੱਛਾ।
ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਅਤੇ ਫੈਮਿਲੀ ਦਾ ਵੀ ਮੈਂ ਪੁੱਛਿਆ, ਫੋਟੋ ਵੀ ਤੱਕਰ ਵੀ ਹੈਗੀਆਂ, ਕੁੜੀ ਦੇ ਵੀਡੀਓ ਕਾਲ ਵੀ ਪਈਆਂ ਆ।
ਹੂੰ। ਤਾਂ ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ 20-25 ਲੱਖ ਰੁਪਏ ਦੇ ਚੁੱਕਿਆ ਉਹਨੂੰ?
ਸਰ, ਮੈਨੂੰ ਨਾ ਉਹ ਥੋੜ੍ਹੇ ਚਿਰ ਦਾ ਪਤਾ ਸੀ ਵੀ ਪੈਸੇ ਦਿੱਤੇ ਆ, ਜਿੱਦਾਂ ਇਹਨਾਂ ਦੀ ਪੇਮੈਂਟ ਆਉਂਦੀ ਸੀ, ਮੈਂ ਨਾਲ ਕੰਮ ਕਰਦੀ, ਇੱਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇਈ ਜਾਂਦੇ।
ਹੂੰ।
ਤੇ ਜਾਣਕਾਰੀ ਮੁਤਾਬਕ ਲਾੜਾ ਖੁਦ ਨੂੰ ਆਰਮੀ 'ਚ ਭਰਤੀ ਹੋਇਆ ਦੱਸਦਾ ਹੈ, ਜਦਕਿ ਉਸਨੇ ਕੁੜੀ ਤੋਂ ਖੁਦ ਨੂੰ ਬਲੱਡ ਕੈਂਸਰ ਦਾ ਬਹਾਨਾ ਲਗਾ ਕੇ ਲੱਖਾਂ ਰੁਪਏ ਠੱਗ ਲਏ। ਉਸ ਤੋਂ ਵੀ ਜ਼ਿਆਦਾ ਕੁੜੀ ਨੂੰ ਵਿਆਹ ਦਾ ਝਾਂਸਾ ਦੇ ਕੇ ਮੁੱਕਰ ਗਿਆ ਅਤੇ ਵਿਆਹ ਵਾਲੇ ਦਿਨ ਸਭ ਨੂੰ ਬਲੌਕ ਕਰ ਗਿਆ। ਹਾਲਾਂਕਿ ਇਸ ਮਾਮਲੇ ਦਾ ਦੂਜਾ ਪੱਖ ਹੁਣ ਲਾੜਾ ਪਰਿਵਾਰ ਦੇ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਨਵਾਂ ਸ਼ਹਿਰ ਤੋਂ ਕਨਵਿੰਦਰ ਢਿੱਲੋਂ, Central Punjab TV.